ਚੁਪਹਿਰਾ ਸਮਝ ਲੈਣਾ ਪਹਿਲਾਂ। ਜਿਵੇਂ ਰੈਣ ਸਬਾਈ ਹੈ ਨਾ, ਉਵੇਂ ਚੁਪਹਿਰਾ ਹੁੰਦਾ। ਦਿਨ ਦੇ, ਸਾਰਾ ਦਿਨ ਦੇ ਸਿਮਰਨ ਨੂੰ ਚੁਪਹਿਰਾ ਕਿਹਾ ਜਾਂਦਾ। ਚਾਰ ਪਹਿਰ ਦਾ ਰੰਗ ਮੰਨਣਾ ਪੁਰਾਤਨ ਗੁਰਸਿੱਖ ਕਰਦੇ ਹੁੰਦੇ ਸੀ। ਆਪ ਜੀ ਵੀ ਕਰਿਆ ਕਰੋ, ਜਦੋਂ ਕਿਤੇ ਛੁੱਟੀ ਵਾਲਾ ਦਿਨ ਹੁੰਦਾ, ਬਹਿ ਜਾਇਆ ਕਰੋ ਕਿ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮੈਂ ਮਹਾਰਾਜ ਦੀ ਮਹਿਮਾ 'ਚ ਬਹਿਣਾ ਬਸ। ਕਿ ਚਾਰ ਪਹਿਰ ਬੈਠਣਾ ਹੈ, ਸੂਰਜ ਚੜ੍ਹਨ ਤੋਂ ਲੈ ਕੇ ਸੂਰਜ ਡੁੱਬਣ ਤੱਕ ਬੈਠਣਾ। ਠੀਕ ਹੈ, ਹੁਣ ਕੁਝ ਲੋਕ ਜਿਹੜੇ ਨੇ ਉਹ ਆਪਣੀ ਸ਼ਰਧਾ ਮੁਤਾਬਕ, ਮੰਗਾਂ ਮੁਤਾਬਕ, ਸੰਸਾਰੀ ਉਮੀਦਾਂ ਮੰਗਾਂ ਮੁਤਾਬਕ ਉਹ ਕਰਦੇ ਨੇ। ਹੁਣ ਉਹਨਾਂ ਨੂੰ ਰੌਲਾ ਪਾ ਪਾ ਕੇ ਹਟਾ ਦਈਏ ਤੇ ਉਹ ਫਿਰ ਜਾਣ ਕਿੱਥੇ? ਪੀਰਾਂ ਫਕੀਰਾਂ ਦੇ ਚਲੇ ਜਾਇਆ ਕਰਨ ਮੰਗਾਂ ਮੰਗਣ। ਸਾਰੇ ਤੇ ਬ੍ਰਹਮ ਗਿਆਨੀ ਨਹੀਂ ਨੇ ਭਾਈ, ਕਈ ਅਜੇ ਮੰਗਾਂ ਨਾਲ ਹੀ ਜੁੜੇ ਨੇ, ਕਈਆਂ ਨੇ ਸੰਸਾਰੀ ਮੰਗਾਂ ਨਾਲ ਹੀ ਜੁੜਨਾ, ਉਹ ਜਾਣ ਕਿੱਥੇ ਵਿਚਾਰੇ? ਕਮ ਸੇ ਕਮ ਜੁੜੇ ਨੇ, ਅੰਮ੍ਰਿਤ ਵੇਲੇ ਉੱਠਦੇ ਨਹੀਂ, ਦੁਪਹਿਰੇ ਲੱਗੇ ਨੇ, ਲੱਗੇ ਰਹਿਣ ਦਿਓ। ਉਦਾਂ ਕਹੋ ਕਿ ਅੰਮ੍ਰਿਤ ਵੇਲਾ ਬਹੁਤ ਜ਼ਰੂਰੀ ਹੈ, ਦੱਸੋ ਉਦਾਂ ਅੰਮ੍ਰਿਤ ਵੇਲਾ, ਉਹਨਾਂ ਨੂੰ ਹੌਲੀ ਹੌਲੀ ਦੁਪਹਿਰ ਤੋਂ ਅੰਮ੍ਰਿਤ ਵੇਲੇ ਤੱਕ ਲੈ ਕੇ ਆਓ। ਪਰ ਸਿਰਫ ਵਿਵਾਦ ਖੜਾ ਕਰਨਾ ਹੈ, ਹੋਰ ਕੁਝ ਨਹੀਂ ਚਾਹੀਦਾ। ਇਹਨਾਂ ਵਿਵਾਦਾਂ ਤੋਂ ਬਚ ਕੇ ਆਪਣੇ ਪਿਆਰੇ ਸਤਿਗੁਰੂ ਦੀ ਜਦੋਂ ਤੁਸੀਂ ਬਾਣੀ ਕਮਾਉਣ ਲੱਗ ਗਏ, ਫਿਰ ਤੁਹਾਨੂੰ ਇਹ ਵਿਵਾਦਾਂ ਨੇ ਕੁਝ ਨਹੀਂ ਕਹਿਣਾ। ਇਹ ਵਿਵਾਦਾਂ ਨੇ ਤੁਹਾਡੀ ਬੁੱਧ ਨੂੰ ਜਿਹੜਾ ਹੈ ਉਹ ਕੁਝ ਨਹੀਂ ਕਹਿਣਾ। ਇਸ ਕਰਕੇ ਬਾਰ-ਬਾਰ ਜ਼ੋਰ ਦੇ ਰਹੇ ਹਾਂ ਕਿ ਆਪਣੇ ਗੁਰੂ ਸਾਹਿਬ ਦੀ ਬਾਣੀ ਨੂੰ ਰੀਝ ਨਾਲ ਗਾਵਿਆ ਕਰੋ।